ਮਨਿੰਦਰ ਸਿੰਘ ਕੀ ਘਟਨਾ ਹੈ ਰਾਤੀ ਸਰ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੈਂ ਆਪਣੀ ਵਾਈਫ ਨੂੰ ਉਥੇ ਸੋਹਰੇ ਆਪਣੇ ਛੱਡਣ ਆਇਆ ਤੇ ਆਇਆ ਤੇ ਮੈਂ ਗੱਡੀ ਲਗਾ ਕੇ ਆਪਣਾ ਸਮਾਨ ਸਮੇਟ ਕੱਢ ਕੇ ਰਾਤੀ ਤੇ ਮੈਨੂੰ ਕਾਗਜ਼ਾਂ ਦਾ ਯਾਦ ਭੁੱਲ ਗਿਆ ਇਹਦੇ ਮੈਂ ਕਾਗਜ਼ਾਂ ਦੇ ਰਾਤੀ ਜਾ ਕੇ ਰਾਤ ਨੂੰ ਲੈ ਕੇ ਆਂ ਕੋਈ 11:30 ਵਜੇ ਦੇ ਕਰੀਬ ਮੈਂ ਕਿਹਾ ਚਲ ਕਾਗਜ਼ ਉੱਪਰ ਰੱਖ ਲੈਣੇ ਆ ਤੇ ਸਵੇਰੇ ਸਾਸੂ ਮੈਂ ਉੱਥੇ ਕੋਈ 5:30 ਵਜੇ ਵਾਸ਼ਰੂਮ ਲਈ ਤੇ ਉਹ ਗਏ ਤੇ ਮੈਨੂੰ ਵਾਹਲੇ ਗੱਡੀ ਕਿੱਥੇ ਲਗਾਈ ਮੈਂ ਗੱਡੀ ਤੇ ਮੰਮੀ ਸਾਹਮਣੇ ਕਹਿੰਦੇ ਸਾਹਮਣੇ ਤੇ ਹੈ ਕੁਝ ਨਹੀਂ ਤੂੰ ਜਾ ਕੇ ਦੇਖ ਕੇ ਆ ਗੱਡੀ ਦੇਖੀ ਤੇ ਸਰ ਗੱਡੀ ਨਹੀਂ ਹੈਗੀ ਗੱਡੀ ਕਿਹਦੀ ਸੀ ਗੱਡੀ ਸਰ ਸ਼ਾਵਲਰਡ ਬੀ ਲੱਗੀ ਜੀ 2016 ਮਾਡਲ ਡੀਜ਼ਲ ਗੱਡੀ ਕਿੰਨੇ ਵਜੇ ਲਾਈਏ ਤੁਸੀਂ ਮੈਂ ਤੇ ਸਰ ਲਾਤੀ ਸਵੇਰ 7:30 ਵੇ ਆਇਆ ਮਾਮਰੀ ਸਰ ਉਹ ਆ ਗਏ ਮੈਂ ਡਾਇਰੈਕਟ ਅੱਥੇ ਲਾਤੀ ਸਮਾਨ ਸਮੂਹ ਕੱਢਿਆ ਮੈਂ ਦੋ ਤਿੰਨ ਵਾਰੀ ਗਿਆ ਵਾਂ ਤੇ ਸਮਾਨ ਸਮੂਹ ਕੱਢਿਆ ਮੈਂ ਸਮਾਨ ਕੱਢ ਕੇ ਲੈ ਆ ਬੀਬੀ 02 DA 7834 ਸਭ ਕੁਝ ਸੀਸੀਟੀਵੀ ਉਹਦੀ ਵੀਡੀਓ ਵੀ ਦੇ ਸੀਸੀਟੀਵੀ ਸਰ ਮੈਂ ਕਢਾਈਆਂ ਫੁੱਡੇ ਜਗੀਆਂ ਜਾਂਦੇ ਵਿੱਚ ਆਏ ਨੇ ਪਤਾ ਨਹੀਂ ਕਿੰਨੇ ਜਾਣੇ ਨੇ ਜਾਂਦੇ ਵਿੱਚੋਂ ਨਿਕਲੇ ਐ ਇਤਨੇ ਪਤਾ ਨਹੀਂ ਲੋਕ ਲੋਕ ਤੋੜਿਆ ਕੀ ਕੀਤਾ ਮੁਰਕੇ 10 ਮਿੰਟ ਵੀ ਨਹੀਂ ਲਾਇਆ ਹਟ ਲਈ ਤੇ ਗੱਡੀ ਲੱਗੇ ਜਾਂ ਲੱਗੇ ਜਾ ਰਹੀ ਹੈ ਤੇ ਗੱਡੀ ਪਿੱਛੇ ਜਾ ਰਹੀ ਹੈ ਕਿ ਕਿਹੜੇ ਟਕਰਾਇਆ ਇਹ ਸਰ ਜੀ ਇਹ ਤਕਰੀਬਨ 3:00 ਵਜੇ 30 ਤੋਂ 40 ਮਿੰਟ ਦੇ ਵਿੱਚ ਵਿੱਚ ਦੀ ਕੰਪਲੇਟ ਕੰਪਲੇਟ ਸਰ ਮੈਂ ਸੋਰੀ ਕੀਤੀ ਆ 100 ਨੰਬਰ ਤੇ ਕਾਲ ਕੀਤਾ ਸੀ ਮੁੜ ਕੇ ਮੈਨੂੰ ਫੋਨ ਆਇਆ ਸੀ ਉਧਰੋਂ ਥਾਣੇ ਤੋਂ ਤੇ ਉਹ ਲੈ ਕੇ ਵਗੈਰਾ ਲੈ ਕੇ ਗਏ ਸਾਰਾ ਡਾਡਾ ਆਏ ਜੀ ਸੋਰੀ ਜੀ ਆਪਣੀ ਮੈਂ ਸੋਰੀ ਆ ਸਰ ਛੱਡਣਾ ਆ ਵਾਈਫ ਨੂੰ ਜੀ